ਕੀ ਹਾਲ ਚਾਲ ਆ? ਓਕੇ ਦੀ ਰਿਪੋਰਟ ਹੋਊਗੀ, ਮੈਂ ਕਹਿੰਦਾ ਸਾਰੇ ਠੀਕ ਹੋਵੋਗੇ। ਤੇ ਸਵਾਗਤ ਆ ਤੁਹਾਡਾ ਨਵਾਂ ਪਾਰਟ ਤੀਜੇ ਦੇ ਵਲੌਗ ਦੇ ਵਿੱਚ। ਤੇ ਅੱਜ ਆਪਾਂ ਝੋਨਾ ਮੰਡੀ ਲੈ ਕੇ ਜਾਣਾ। ਆਜੋ ਵੀ ਫਿਰ ਮਿਲਦੇ ਆ, ਆਜੋ ਵੀ ਸਾਰਿਆਂ ਨੂੰ। ਲਓ ਵੀ ਮਿੱਤਰੋ, ਟਰੈਕਟਰ ਕਰ ਲਿਆ ਸਟਾਰਟ ਤੇ ਆ ਗੱਟੂ ਇੱਕ ਲਾਉਣਾ ਸੀ ਗੁਰਦੁਆਰੇ ਦੇ ਨਾ, ਤੇ ਬਾਪੂ ਚੈੱਕ ਕਰੀ ਜਾਂਦਾ ਮਾੜਾ ਮੋਟਾ। ਸੀਟੀ ਵੇਖਿਓ ਵੱਜਦੀ ਤੁਸੀਂ ਰਾਹ ਜਾਂਦੇ, ਕਿਉਂ ਆਉਂਦੀ ਨਾ ਟਰਬੋ ਵਾਲੀ ਫੀਲਿੰਗ। ਬਾਕੀ ਓਕੇ ਦੀਆਂ ਰਿਪੋਰਟਾਂ, ਬਾਕੀ ਮਿਲਦੇ ਘਰੋਂ ਕੱਢ ਲਈਏ ਕਰੀ। ਆ ਜਾਓ ਵੀ ਮੰਡੀ ਜਾ ਕੇ ਮਿਲਦੇ। ਲਓ ਵੀ ਮਿੱਤਰੋ, ਕਿਉਂ ਆਉਂਦੀ ਨਾ, ਕਿਉਂ ਮਾਰਦਾ ਨਾ ਟਰਬੋ? ਹੈਂ, ਆਏ ਹਾਏ ਹਾਏ, ਆਹ ਜਿਹੜਾ ਸਵਾਦ ਆ ਨਾ, ਟਰਾਲਾ ਫੁੱਲ ਲੋਡ ਆ। ਤੇ ਬਾਕੀ ਓਕੇ ਦੀਆਂ ਰਿਪੋਰਟਾਂ ਵਾ। ਤੇ ਆ ਜਾਓ ਪਿੰਡ ਚੋਂ ਬਾਹਰ ਕੱਢ ਲਈਏ, ਫਿਰ ਮਿਲਦੇ ਆ ਰੋਡ ਤੇ ਲੈ ਆ ਗਏ ਹਾਂ। ਲਓ ਵੀ ਮਿੱਤਰੋ, ਸੂਰਜ ਵੇਖੋ, ਆਏ ਹਾਏ ਧੂੰਆਂ, ਆਏ ਹਾਏ ਓਏ, ਆਏ ਲਵ you ਆ, ਆਏ ਹਾਏ। ਆ ਜਿਹੜੀ ਆਵਾਜ਼ ਆ ਨਾ, ਨਾਲ ਖੜਾਕ ਪੈਂਦਾ ਹੋਵੇ, ਉਧਰੋਂ ਆ ਆਉਂਦਾ ਹੋਵੇ, ਆਏ ਹਾਏ ਹਾਏ, ਸਵਾਦ ਜੱਟ ਪੂਰਾ ਪੂਰਾ। ਦੰਦ ਲੈਣ ਯਾਰ ਜਾਨ ਮੰਜ ਸਵਾਣਾ ਜਾਨ ਕੱਟਾਂ ਜਾਨ ਲੱਗਾ ਡੱਬ ਨਾਲ ਕਿਉਂ ਇੰਡੀਆ ਤੱਕ ਫਿਰ। ਉਹ ਵੀ ਮਤਲਬ ਕਿੱਥੇ ਆ ਗਏ ਰੋਡ ਤੇ ਚੜ ਕੇ ਆ। ਆਏ ਹਾਏ ਹਾਏ, ਮਤਲਬ ਰਿਵਿਊ ਵੇਖਣ ਵਾਲੇ ਆ ਇੱਕ ਗੱਲ, ਹੋਰ ਕੋਈ ਨਹੀਂ ਹੈ। ਮੈਂ ਕੱਲਾ ਆ, ਨਾਲ ਦੇ ਬੰਦੇ ਨੂੰ ਕੈਮਰਾ ਕੂਮਰਾ ਫੜਾ ਕੇ ਰਿਵਿਊ ਦਿਖਾਉਣੇ ਸੀ। ਗੱਤੋਂ ਲੰਘਦਾ ਖੜਾਕ ਪਾਉਂਦਾ ਹੀ ਜਾਂਦਾ। ਤਾਂ ਪਤਾ ਫਿਰ ਟਰੈਕਟਰ ਕਿਹਨਾਂ ਦਾ, ਡੇਂਜਰ ਐਕਸ ਵਾਲਿਆਂ ਦਾ ਹੈ। ਬਾਕੀ ਤੁਸੀਂ ਚੈੱਕ ਕਰੋ, ਲੈ ਕਿਆ ਮੁੜ ਮੁੜ ਵਹਿੰਦੀ ਨਾ ਦੁਨੀਆ ਸਾਰੀ ਵੱਲੀਏ। ਬਾਕੀ ਮਿੱਤਰੋ ਤੁਸੀਂ ਦੱਸੋ ਆਪਦੀ ਕੋਈ ਗੱਲਬਾਤ।
ਆ ਫੌਜੀ ਦੇ ਜਾਂਦੇ ਆ। ਧੂੰਆਂ ਧਾੜ ਮੱਛਰਮਾਰ ਮਹਿਕਮਾ। ਹਾਂ, ਮਿਲਦੇ ਮਿੱਤਰੋ, ਸ਼ਹਿਰ ਪਹੁੰਚ ਗਏ। ਆ ਜਾਓ। ਲਓ ਵੀ ਮਿੱਤਰੋ, ਸ਼ਹਿਰ ਪਹੁੰਚ ਗਏ। ਆਪਣਾ CTR ਉੱਡ ਗਈ, ਕਸੇ ਨਹੀਂ, ਅੱਜ ਨਵੀਂ ਲੈ ਕੇ ਨਾ ਚੰਗੀ ਤਰ੍ਹਾਂ ਕਸਾਵਾਂਗੇ ਨਟ ਬੋਲਟ ਪਾ ਕੇ, ਕਿਉਂਕਿ ਉਵੇਂ ਤੁਹਾਨੂੰ ਪਤਾ ਸਲਾਂਸਰ ਦੇ ਉੱਤੇ ਟਿਕਦੀ ਨਹੀਂ, ਗਰਮ ਹੋਵੇ, ਪ੍ਰੈਸ਼ਰ ਜ਼ਿਆਦਾ ਬਣਦਾ ਕਈ ਵਾਰੀ। ਜਦੋਂ ਰੇਸ ਰੂਸ ਵੱਧ ਦਈਏ ਜਾਂ ਥੋੜ੍ਹਾ ਜਿਹਾ ਰੇਸ ਗਾਂਹ ਨੂੰ ਭਜਾਉਣ ਦੀ ਕੋਸ਼ਿਸ਼ ਕਰੀਏ, ਉਦੋਂ ਫਿਰ ਤੁਹਾਨੂੰ ਪਤਾ ਫਿਰ ਪ੍ਰੈਸ਼ਰ ਜ਼ਿਆਦਾ ਬਣਨ ਕਰਕੇ ਜ਼ਿਆਦਾ ਕਰਦਾ। ਬਾਕੀ ਸ਼ਹਿਰ ਦਾ ਪਹੁੰਚ ਗਏ ਮੇਰੇ ਵੀਰੋ, ਮੰਡੀ 'ਚ ਐਂਟਰੀ ਮਾਰਨੀ ਹੁਣ ਬਸ। ਨੇੜੇ ਹੀ ਆ ਮੰਡੀ, ਬਸ ਕਿਲੋਮੀਟਰ ਦੂਰ ਹੈ। ਆ ਮੇਰਾ ਸਕੂਲ ਆ ਗਿਆ, ਇੱਥੇ ਜੱਟ ਪੜ੍ਹਦਾ ਰਿਹਾ ਇੱਥੇ। ਬਾਕੀ ਓਕੇ ਦੀਆਂ ਰਿਪੋਰਟਾਂ ਵਾ। ਅਸੀਂ ਮਿਲਦੇ ਹੀ ਰਹਿੰਦੇ ਤੁਹਾਨੂੰ ਪਤਾ। ਬਾਕੀ ਜੋ ਓਕੇ ਦੇ ਸ਼ਹਿਰ ਵਾਲੇ ਖੁੱਲਿਆ ਨਹੀਂ। ਉਹ ਮੰਡੀ ਵਾਲਿਆਂ ਨਾਲ ਲੱਗ ਗਿਆ ਏ, ਮੰਡੀ ਵਾਲਿਆਂ ਨਾਲ ਲੱਗ ਗਿਆ। ਸ਼ਾਬਾਸ਼, ਘਰੇ ਕੰਮ ਕਰਨੇ ਨਹੀਂ ਇਹਦਾ, ਮੰਡੀ 'ਚ ਟਰੈਕਟਰ ਚਲਾਉਣਾ, ਸ਼ਾਬਾਸ਼। ਲਓ ਵੀ ਮਿੱਤਰੋ, ਮੰਡੀ ਪਹੁੰਚ ਗਏ। ਓਕੇ ਦੀਆਂ ਰਿਪੋਰਟਾਂ ਵਾ, ਲੈ ਗਏ ਹੋਏ ਆ, ਮੋਇਸਚਰ ਚੈੱਕ ਕਰਦੇ ਆ। ਆਪਾਂ ਟਰੈਕਟਰ ਲਾ ਲਈਏ ਸਾਈਡ ਤੇ। ਲਓ ਵੀ ਮਿੱਤਰੋ, ਮੰਡੀ ਆ ਗਏ, ਲਾਉਣ ਦੀ ਤਿਆਰੀ ਆ। ਉਹ ਮੈਨੂੰ ਲੱਗਦਾ ਉਹਨੂੰ ਬੰਦੇ ਨੂੰ ਮੋਇਸਚਰ ਨਹੀਂ ਖਣੀ ਚੈੱਕ ਕਰਨਾ, ਉੱਤੋਂ ਹੀ ਪੱਟ ਕੇ ਲੈ ਗਿਆ ਤਰੇਲ ਤਰੇਲ ਵਾਲਾ, ਵਿੱਚੋਂ ਪੱਟ ਕੇ ਲੈ ਕੇ ਨਹੀਂ ਗਿਆ ਤੇ ਮੋਇਸਚਰ ਆ ਗਿਆ। ਹੁਣ ਵੇਖੋ ਕਿੰਨੇ ਦਿਨ, ਹੁਣ ਕਹਿਣਾ ਉਹ 7 ਦਿਨ ਉਰੇ ਹੀ ਰਹਾਂਗੇ। ਵੇਖੋ, ਆ ਜਾਓ। ਛੇਤੀ ਛੇਤੀ ਲਾਉਣ ਦਾ ਆਹ ਫਾਇਦਾ ਹੁੰਦਾ ਟਰਾਲੇ ਦਾ, ਇੱਧਰਲੇ ਬੰਨੇ ਵੀ ਬਾਰੀ, ਉੱਧਰਲੇ ਬੰਨੇ ਵੀ ਬਾਰੀ ਆ, ਪਰਲੇ ਬੰਨੇ ਵੀ ਬਾਰੀ ਹੈਗੀ, ਇੱਧਰਲੇ ਬੰਨੇ ਵੀ ਬਾਰੀ ਹੈਗੀ। ਆਹ ਟਰਾਲਾ ਵੀ ਸਿਰਾ। ਬਾਕੀ ਵੇਖੋ, ਮੈਨੂੰ ਤਾਂ ਲੱਗਦਾ ਹਫ਼ਤਾ ਕੁ ਰਹਿਣਗੇ, ਕਹਿਣਗੇ ਵੀ ਹਾਂ ਵੀ ਆਓ ਇੱਥੇ, ਜਿੱਦਾਂ ਦੇ ਇਰਾਦੇ ਇਹਨਾਂ ਦੇ। ਮੋਇਸਚਰ ਹੀ ਬੜਾ ਆ ਗਿਆ, 23 ਮੋਇਸਚਰ ਆ ਗਿਆ ਯਾਰ।
ਲੋ ਵੀ ਮਿੱਤਰੋ, ਕਿਉਂ ਪਾ ਲਿਆ ਬੰਬੂ ਗਾੜ ਵਿੱਚ ਟੈਂ ਟਣੈ। ਆਹ ਢੇਰੀ ਖਿਲਾਰ ਦੇਣੀ ਆਪਾਂ ਇੱਥੇ ਆ ਕੇ ਟੈਂ ਟਣੈ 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 ਟਣੈ। ਜੀਤੂ ਕਿਵੇਂ ਆ?
ਆਹ ਇਹ ਵੀ ਸਹੀ ਆ, ਉਧਰ ਬਣਾ ਜਿਹਦੀ ਬਣਾਉਣ ਵਾਲੀ ਆ।
ਉਧਰ ਲੜਾਈ ਹੋਈ ਜਾਂਦੀ ਆ।
ਬਣਾ ਦੇ, ਬਣਾ ਦੇ, ਉਧਰ ਬਣਾ ਦੇ।
ਕਿਰਾਇਆ ਬੜਾ ਔਖਾ ਲੱਗਦਾ ਵਾ। ਉਹ ਸਾਲਾ ਲੈਫਟ ਹੀ ਨਹੀਂ ਆਉਂਦੀ, ਪਤਾ ਹੀ ਨਹੀਂ ਕਿੱਥੇ ਜੇ ਅੜ ਜਾਂਦੀ ਆ,
ਆਹੋ,
ਪਤਾ ਹੀ ਨਹੀਂ ਲੱਗਦਾ ਲੈਫਟ ਦਾ।
ਤੇਰਾ ਆਪਦਾ
ਕੀ ਮੇਰਾ ਆਪਦਾ, ਹੋਰ ਮੈਂ ਕਿਰਾਏ ਤੇ ਲੈ ਕੇ ਆਉਣਾ।
ਝੋਨਾ
ਗੇੜੇ ਲਾਉਣੇ ਹਾਲੇ ਆਏ ਹੀ ਨਹੀਂ ਗੇੜੇ।
ਕਿੱਥੇ ਆ? ਆਹ ਖੜਾ
ਆਹ ਵੇਖ ਖਿਲਾਰਿਆ ਪਿਆ ਨਾ, ਬਰਾਬਰ ਕੀਤਾ ਪਿਆ ਨਾ ਖਿਲਾਰ ਕੇ,
ਜਾਣਾ ਕਰਾ
ਰੀਝਾਂ ਨਾਲ ਹੀ ਖਿਲਾਰਨਾ। ਮੈਂ ਕਿਹਾ ਛੇਤੀ ਸੋ ਹੈਂ
ਉਧਰ ਥੋੜਾ ਭਾਵੇਂ ਟਰੈਕਟਰ ਲੈ ਜੇ, ਉਧਰ ਭਾਵੇਂ ਟਰੈਕਟਰ ਲੈ ਜੇ ਆਪਣੇ ਵਾਲਾ ਹੋਈ।
ਕਿਹਦੇ ਵਾਲਾ? ਉਹ ਭਰਾਵਾ ਮੇਰੇ ਵਾਲਾ ਆ ਖੜਾ ਹੁੰਦਾ ਐ, ਟਰੈਕਟਰ ਨਹੀਂ ਲਿਆ,
ਨਹੀਂ ਨਹੀਂ, ਦੂਜਾ ਕਿਰਾਏ ਵਾਲਾ
ਨਹੀਂ ਲਿਆਂਦਾ, ਆਪਾਂ ਨੂੰ ਕੀ ਲੋੜ ਇਹ।
ਤੇ ਖਿਲਾਰਨਾ ਥੋੜਾ ਜਿਹਾ।
ਆਵੇ ਮੇਰੇ ਕੋਲ ਥਾਂ ਵਾਧੂ ਸੀ, ਮੈਂ ਕਿਹਾ ਖਿਲਾਰ ਦਈਏ,
ਉਹਨੇ ਤੈਨੂੰ ਕਿਹਾ ਸੀ, ਤੂੰ ਆਪ ਹੀ ਖਿਲਾਰਤਾ।
ਕਹਿ ਤਾ ਉਹਨਾਂ ਨੇ।
ਕਿਉਂ ਝੋਨਾ ਹੀ ਖਰਾਬ ਆ।
ਕਿਵੇਂ ਆ?
ਮਸ਼ੀਨ ਤੇ ਕੱਢਿਆ ਪਤਾ ਲੱਗੂ ਬਾਕੀ ਕੀ ਬਣਦਾ।
ਕਰਾ ਕੇ ਲਿਆਈਏ ਮਾਸਟਰ ਚੱਕ।
ਉਹ ਆਇਆ ਨਹੀਂ ਹੋਣਾ ਕਿ ਆ ਗਿਆ ਹੋਊਗਾ।
ਆ ਗਿਆ ਤੜਕੇ ਭੈਣ ਚੋ ਤਰੇਲ ਵਾਲਾ ਹੀ ਲਾ ਲਿਆ ਉਹਨੇ, ਉਹ ਵਿੱਚ ਹੱਥ ਮਾਰ ਕੇ ਕੱਢਿਆ ਨਹੀਂ, ਤਰੇਲਾ ਤਰੇਲਾ ਹੀ ਚੱਕ ਲਿਆ। ਹਾਲੇ ਮੈਂ ਟਰਾਲਾ ਤੋੜ ਹਾਂ ਤੇ
ਚੈੱਕ ਕੀਤਾ ਸੀ ਕਿੰਨਾ ਆਇਆ? ਮੈਂ ਅੱਗੇ ਆਖਾਂ 20 ਦੇ ਉੱਤੇ ਉੱਤੇ ਆਊ।
ਉਹਨੇ ਤਰੇਲਾ ਤਰੇਲਾ ਹੀ ਚੱਕ ਲਿਆ ਭਰਾਵਾ। ਲਓ ਵੀ ਮਿੱਤਰੋ, ਕਹਿੰਦੇ ਖਿਲਾਰਿਆ ਤਾਂ ਪਿਆ, ਬੈਠੇ ਹੋਏ ਆ, ਧੁੱਪ ਲੱਗੂ ਫੇਰ ਹੀ ਇਹਨੂੰ ਪਲਟਾ ਪਲਟਾਵੀਂ ਪਲਟੂਵੀਂ ਮਾਰਾਂਗੇ। ਆਹ ਬਾਊ ਤਾਂ ਆ ਗਿਆ। ਆਹ ਬਾਕੀ ਅੱਧਿਓਂ ਜ਼ਿਆਦੇ ਝੋਨੇ ਖਿਲਾਰੇ ਹੀ ਪਏ ਆ ਬਾਹਲਿਆਂ ਜਾਣਿਆਂ ਨੇ। ਚਲੋ ਦੇਖੋ, ਮੈਂ ਤਾਂ ਬੋਰ ਜਿਹਾ ਹੋਈ ਜਾਂਦਾ ਬੈਠਾ, ਨਜ਼ਾਰਾ ਵੀ ਆ ਰਿਹਾ। ਉਹ ਵੀ ਮਿੱਤਰੋ ਰੋਟੀ ਆ ਗਈ ਆ, ਉਹ ਬਾਪੂ ਵੀ ਆ ਗਿਆ, ਕਿਉਂ ਰੋਟੀ ਵੀ ਆ ਗਈ। ਤੇ ਮਾੜਾ ਜਿਹਾ ਮੋਇਸਚਰ ਦੁਬਾਰਾ ਕਢਾ ਕੇ ਵੇਖਦੇ ਆ ਕੀ ਸਮਾਚਾਰ ਆ, ਫਿਰ ਰੋਟੀ ਰੂਟੀ ਖਾਂਦੇ ਆ। ਟਰਾਲਾ ਮੈਂ ਸਾਈਡ ਤੇ ਲਾਇਆ ਸੀ। ਲਓ ਵੀ ਮਿੱਤਰੋ, ਆਹ ਕਿਹੜਾ ਟੱਕਰ ਗਿਆ ਆ, ਸੁੱਜਿਆ ਜਿਹਾ ਕਾਹਤੋਂ ਬੈਠਾ ਏ ਉਵੇਂ।
ਓਏ
ਲਓ ਵੀ ਮਿੱਤਰੋ, ਕਿਉਂ ਇਹ ਕਿੰਨੇ ਤੇ ਜਾਂਦਾ?
80 ਕਿਤੇ ਜਾਂਦਾ।
ਇਹ ਜਾਂਦਾ 80 85 ਤੇ। ਪੇਟੀ ਦੂਜੀ ਬਣਵਾ ਓਏ, ਅਸੀਂ ਤਾਂ ਘਰੇ ਬਣਾ ਲਈ ਦੂਜੇ ਮਹਿੰਦਰੇ ਦੀ, ਵੇਖੀ ਤੂੰ?
ਟਰਾਲੀ ਕਾਹਦੇ ਮਗਰ ਪਾਵਾਂਗੇ?
ਸਾਲਿਆਂ ਤੇ ਮੈਂ ਕਿਹਾ ਟਰਾਲੀ ਪੈਂਦੀ ਆ, ਹਲ ਵੀ ਪਾਈ ਦੇ, ਅਸੀਂ ਤਾਂ ਬਣਾਈ ਉਸ ਹਿਸਾਬ ਨਾਲ।
ਨਹੀਂ ਖਗੜੀ।
ਤੈਨੂੰ ਦਿਖਾਉਣਾ ਮੈਂ, ਖੜ ਜਾ।
ਦੱਸੋ।
ਆ ਗੁਰਪ੍ਰੀਤ ਸਿੰਘ ਗੋਪੀ ਸਾਡੇ ਨਾਲ ਨੇ ਅੱਜ। ਇਹ ਆੜੀ ਆਪਣਾ ਪੁਰਾਣਾ
ਹੂੰ ਹੂੰ।
ਤੇ ਮੰਡੀ ਦਾ ਹਾਲ ਤੁਸੀਂ ਚੈੱਕ ਕਰ ਸਕਦੇ ਹੋ। ਅੱਬਾ ਹੁਣ ਜੇ ਦੋ ਜਣਿਆਂ ਦੇ, ਤਿੰਨ ਜਣਿਆਂ ਦੇ, ਦੋ ਕੁ ਜਣਿਆਂ ਦੇ ਪੱਖੇ ਲੱਗਣੇ ਲੱਗੇ ਆ, ਬਾਕੀ ਸਾਰਿਆਂ ਦਾ ਗਿੱਲਾ ਉਵੇਂ ਹੀ ਲਾਈ ਆਉਂਦੇ ਆ, ਖਿਲਾਰੀ ਆਉਂਦੇ ਆ।
ਹਾਂ
ਸਰਦਾਰ ਜੀ ਦਾ ਵੀ ਪੱਖਾ ਲੱਗਣ ਲੱਗਾ।
ਹਾਂ। ਅੱਛਾ।
ਆਓ 60 ਵੀ ਆਪਣਾ ਤੇ ਉਹ 3620 ਵੀ ਆਪਣਾ ਫੋਰਡ ਝੋਟਾ ਤਾਂ ਆਪਣਾ ਹੈਗਾ ਹੀ ਆ ਫਿਰ।
ਕਿਉਂ ਬਈ ਦੂਜਾ ਮੋਨੂ ਨੂੰ ਫੋਨ ਲਾ। ਹੂੰ। ਅੱਛਾ।
ਆ ਵੀ ਮਿੱਤਰੋ, ਸਵੇਰ ਤੋਂ ਲੈ ਕੇ ਸ਼ਾਮ ਹੋਣ ਵਾਲੀ ਹੋਈ ਪਈ ਆ, ਸੂਰਜ ਇਧਰ ਡੁੱਬਣ ਵਾਲਾ ਹੋਇਆ ਪਿਆ ਤੇ ਯਾਰ ਕਿ ਹਲੇ ਵੀ ਮੰਡੀ 'ਚ ਹੀ ਫਿਰਦੇ ਆ। ਆਹ ਪਿਆ ਆਪਣਾ ਝੋਨਾ, ਬਾ ਹੁਣ ਪੱਖਾ ਲਵਾਉਣਾ, ਸੁੱਕ ਤਾਂ ਗਿਆ ਵਾ। ਬਾਕੀ ਵੇਖੋ, ਆਇਓ ਵੀ।
ਕੋਈ ਨਹੀਂ, ਤੂੰ ਇੱਧਰ ਲਿਆ, ਤੂੰ ਇੱਧਰ ਲੈ ਆ।
ਕਿਉਂ ਤਿਆਰੀ ਆ ਜਾਣ ਦੀ। ਬਾਪੂ ਕਹਿੰਦਾ ਮੈਂ ਰਹਿਣਾ ਨੀ, ਮੈਂ ਤੂੰ ਹੀ ਰਹਿ ਪਾ। ਆਹ ਗੱਡੀ ਖੜੀ ਆਪਣੀ ਤੇ ਮੈਂ ਲੈ ਕੇ ਜਾਣਾ ਟਰੈਕਟਰ। ਕਿਵੇਂ ਆ? ਓਕੇ ਦੀ ਰਿਪੋਰਟ ਆ। ਤੇ ਬਸ ਵੇਖੋ ਕੀ ਬਣਦਾ।
ਮਿੱਤਰੋ, ਕਹਿੰਦੇ ਵੀ ਮੰਡੀ ਚੋਂ ਆ ਗਏ ਬਾਹਰ ਤੇ ਹੁਣ ਚੱਲੇ ਘਰਾਂ ਨੂੰ। ਆ ਕਾਟੂ ਚਾਚਾ ਕਿਆ ਵੀ ਅੱਜ ਤੇ ਆਹ ਤਾਂ ਤੁਹਾਨੂੰ ਪਤਾ ਟਾਈਮ ਬਹੁਤ ਹੋ ਗਿਆ, ਹਨੇਰਾ ਬਹੁਤ ਹੋ ਗਿਆ ਬਈ। ਆਏ ਹਾਏ, ਆਹ ਜਿਹੜੀ ਸਿਟੀ ਆ ਨਾ, ਮਾਲਕ ਨਾ ਸਵਾਦ ਹੀ ਆ ਜਾਂਦਾ।
ਲਓ, ਆ ਚੜ ਗਏ ਵੱਡੇ ਹਾਈਵੇ ਤੇ। ਹੁਣ ਜਾਣਾ ਮੇਲ ਦਾ, ਮੇਲ ਸੂਈ ਜਾਣੀ ਇੱਥੇ। ਹਾਂ, ਮਿਲਦੇ ਆ ਮਿੱਤਰੋ ਘਰੇ ਜਾ ਕੇ, ਹਨੇਰਾ ਬਹੁਤ ਹੋ ਗਿਆ। ਆਜੋ।
ਲਓ ਵੀ ਮਿੱਤਰੋ, ਆਪਾਂ ਆ ਗਏ ਸੀ ਘਰੇ ਤੇ ਹੁਣ ਆਪਾਂ ਇੱਥੇ ਵਲੌਗ ਸਮਾਪਤ ਕਰਦੇ ਆਂ ਤੇ ਆਪਣਾ ਕੱਲ ਵਾਲਾ ਵਲੌਗ ਆ ਜਾਊਗਾ, ਉਹ ਆਊਗਾ ਕੱਲ ਨੂੰ ਹੀ ਆਊਗਾ। ਕੱਲ ਨੂੰ ਤਾਂ ਨਹੀਂ, ਇੱਕ ਅੱਧਾ ਦਿਨ ਛੱਡ ਕੇ ਆਊਗਾ ਜਿਹੜਾ ਆਪਾਂ ਇਦੋਂ ਅਗਲਾ। ਮੰਨ ਲਓ ਹੁਣ ਝੋਨਾ ਹਾਲੇ ਤੁਲਿਆ ਨਹੀਂ, ਬਾਪੂ ਕਹਿੰਦਾ ਮੈਂ ਰਹਿਣਾ ਤੇ ਮੈਂ ਚਲੋ ਕੋਈ ਨਹੀਂ। ਤੇ ਆਪਾਂ ਟਰੈਕਟਰ ਲੈ ਕੇ ਘਰੇ ਆ ਗਏ ਸੀ ਤੇ ਮਿਲਦੇ ਹਾਂ ਹੁਣ ਆਪਾਂ ਅਗਲੇ ਵਲੌਗ ਦੇ ਵਿੱਚ। ਲਵ you ਸਾਰਿਆਂ ਨੂੰ, ਲਾਈਕ ਸ਼ੇਅਰ ਤੇ ਕਮੈਂਟ ਨਾ ਕਰਿਓ ਮਤਲਬ।